پاکستان 'ਚ ਵੀ ਬਹੁਤ ਸਾਰੇ, فیر ساڈے ਇੰਡੀਆ 'ਚ ਵੀ ਬਹੁਤ ਸਾਰੇ ਕਾਲ ਸੈਂਟਰਸ ਨੇ ਔਰ ਉੱਥੋਂ ਇਹ ਟਰੱਕਿੰਗ the business ਹੈ ਜਿਹੜਾ, ਇਹਦੇ ਬਾਰੇ ਦਿੱਤ ਤੇਰੇ ਦੀ ਹਾਲਾ ਲਾਲਾ ਮਚੀ ਹੁੰਦੀ ਹੈ। ਜਿਵੇਂ ਹੀ ਅਮਰੀਕਾ 'ਚ ਤੁਸੀਂ TRUCKING COMPANY active ਕਰਾਉਂਦੇ ਜੇ, ਬਸ ਉਸ ਤੋਂ ਬਾਅਦ ਤੇ ਫਿਰ ਸਮਝੋ ਕਿ ਤੁਹਾਡਾ ਜਿਹੜਾ ਉਹ ਨੰਬਰ ਉੱਤੇ ਰਜਿਸਟਰਡ ਹੈ, ਉਹਦੇ ਉੱਤੇ ਕਾਲਾਂ ਤੇ ਕਾਲਾਂ, ਕੋਈ 200-300 ਕਾਲ ਤੇ ਆ ਜਾਂਦੀ ਹੈ ਅਗਰ।
ਸ਼ੁਰੂ ਵਿੱਚ ਤਾਂ ਮੇਰੀ ਰਿਕਮੈਂਡੇਸ਼ਨ ਇਹੀ ਹੋਏਗੀ ਕਿ ਤੁਸੀਂ ਫੋਨ ਜਦੋਂ ਕੰਪਨੀ ਰਜਿਸਟਰ ਕਰਾਓ ਤੇ 2-3 ਦਿਨ ਵਾਸਤੇ ਸਿਰਫ ਇਹ ਸੋਚੋ ਕਿ ਜਿੰਨੀ ਕਾਲਾਂ ਆਣੀਆਂ, ਉਹ ਸਾਰੀ 2 ਨੰਬਰ ਕਾਲਾਂ ਆਣੀਆਂ। ਤੇ ਦੂਸਰੀ ਚੀਜ਼ ਜਿਹੜੀ ਮੈਂ ਦੱਸਾਂਗਾ, ਜਦੋਂ ਵੀ ਇਹ ਕਾਲ ਕਰਦੇ ਨੇ, ਮੋਸਟਲੀ ਜਿਹੜੇ 2 ਨੰਬਰ ਕਾਲਾਂ ਹੁੰਦੀਆਂ ਨੇ, ਉਹ ਇਸ ਤਰ੍ਹਾਂ ਪ੍ਰਟੈਂਡ ਕਰਦੇ ਨੇ ਜਿਵੇਂ ਉਹ ਕਿਸੇ ਗਵਰਨਮੈਂਟ ਆਫਿਸ ਤੋਂ ਕਾਲ ਕਰ ਰਹੇ ਨੇ। ਵਟਸਐਪ ਹੈਕ ਹੋ ਜਾਂਦਾ। ਉਹ ਤੁਹਾਨੂੰ ਕਹਿਣਗੇ ਕਿ ਜੀ ਅਸੀਂ ਤੁਹਾਨੂੰ ਇੱਕ ਕੋਡ ਭੇਜਿਆ, ਉਹ ਮੈਨੂੰ ਦੱਸੋ ਮਾੜਾ ਜਿਹਾ ਤਾਂ ਕਿ ਮੈਂ ਤੁਹਾਡਾ ਕੰਮ ਅੱਗੇ ਦੇਖਾਂਗੇ, ਮਤਲਬ ਗੱਲਾਂ ਬਾਤਾਂ ਕੋਈ ਨਾ ਕੋਈ ਏਦਾਂ ਦੀ ਗੱਲ ਕਰਨਾ।
ਹਾਂ।
ਜੀ, ਗੁੱਡ ਨਿਊਜ਼ ਹੀ ਹੈਗੀ ਹਰ ਪਾਸੇ। As compare to last month ਬਹੁਤ ਗੁੱਡ ਨਿਊਜ਼ ਆ ਰਹੀ ਆ। ਆਪਾਂ ਡੀਜ਼ਲ ਪ੍ਰਾਈਸਿਸ ਤੋਂ ਸ਼ੁਰੂ ਕਰਦੇ ਹਾਂ। ਡੀਜ਼ਲ ਪ੍ਰਾਈਸ ਜਿਹੜੀ ਆ ਹੋਰ ਡਾਊਨ ਹੋ ਗਈ ਆ, ਹੁਣ $3.45 ਐਵਰੇਜ ਆ ਰਹੀ ਹੈ ਇਨ US। ਪਰ ਜੇ ਫਲੈਟ ਬੈਡ ਤੇ ਜਾਈਏ ਤੇ ਫਲੈਟ ਬੈਡ ਦਾ ਬਹੁਤ ਵਧੀਆ ਹੋ ਗਿਆ। $2.58 ਤੇ ਚੱਲਦਾ ਸੀ, 57 ਸੈਂਟ ਤੇ ਚੱਲਦਾ ਸੀ, ਅੱਜ ਜਿਹੜਾ ਜੂਨ ਚ $2.61 ਤੇ ਹੋ ਗਿਆ।
Punjabi Radio USA ਔਰ USA Truck Sales ਦੇ ਪਲੇਟਫਾਰਮ ਤੋਂ ਮੈਂ ਹਾਂ ਮਸੂਦ ਮੱਲੀ। ਮੇਰੇ ਵੱਲੋਂ ਸਭ ਦੇਖਣ ਔਰ ਸੁਣਨ ਵਾਲਿਆਂ ਦੀ ਸੇਵਾ 'ਚ ਬੜਾ ਅਦਬ ਭਰਿਆ ਨਿੱਘਾ ਜਿਹਾ ਦੋਵੇਂ ਹੱਥ ਜੋੜ ਕੇ ਸਲਾਮ, ਆਦਾਬ ਔਰ ਸਤਿ ਸ੍ਰੀ ਅਕਾਲ ਔਰ ਸਵਾਗਤ ਹੈ ਆਪ ਸਭ ਦਾ ਅੱਜ ਦੀ ਇਸ ਮੁਲਾਕਾਤ 'ਚ, ਜਿਹਦੇ 'ਚ ਅਸੀਂ ਆਪਣੇ ਰੂਬਰੂ ਕੀਤਾ ਹੈ ਸੈਯਦ ਸਾਹਿਬ ਨੂੰ USA Truck Sales ਤੋਂ। ਸੈਯਦ ਸਾਹਿਬ, ਪਹਿਲਾਂ ਤਾਂ ਜੀ ਆਇਆਂ ਨੂੰ ਜੀ ਔਰ ਬੜਾ ਨਿੱਘਾ ਜਿਹਾ ਸਵਾਗਤ ਹੈ ਤੁਹਾਡਾ ਅੱਜ ਦੀ ਇਸ ਮੁਲਾਕਾਤ 'ਚ।
ਜੀ, ਸਤਿ ਸ੍ਰੀ ਅਕਾਲ ਜੀ, ਨਮਸਕਾਰ ਤੇ ਅਸਲਾਮ ਅਲੈਕੁਮ ਸਭ ਨੂੰ।
ਜੀ ਸਭ ਵੱਲੋਂ ਵਾਲੇਕੁਮ ਸਲਾਮ, ਨਮਸਤੇ ਔਰ ਸਤਿ ਸ੍ਰੀ ਅਕਾਲ ਜੀ। ਤੇ ਮੈਂ ਦਵਾ ਦਵ ਹੋਰ ਕੋਈ ਨਹੀਂ, ਸ਼ੁਰੂਆਤ ਵੱਲ ਜਾਣਾ ਚਾਹਾਂਗਾ ਜੀ, ਜੇ ਇਜਾਜ਼ਤ ਹੋਵੇ ਤੇ।
ਜੀ ਜੀ, ਬਿਲਕੁਲ ਬਿਲਕੁਲ।
ਅੱਛਾ ਜੀ, ਇੱਕ ਸ਼ੈ ਮੇਰੇ ਆਈ ਹੈ, ਪਾਕਿਸਤਾਨ 'ਚ ਵੀ ਬਹੁਤ ਸਾਰੇ, ਫਿਰ ਸਾਡੇ ਇੰਡੀਆ 'ਚ ਵੀ ਬਹੁਤ ਸਾਰੇ ਕਾਲ ਸੈਂਟਰਸ ਨੇ ਔਰ ਉੱਥੋਂ ਇਹ ਟਰੱਕਿੰਗ the business ਹੈ ਜਿਹੜਾ, ਇਹਦੇ ਬਾਰੇ ਦਿੱਤ ਤੇਰੇ ਦੀ ਹਾਲਾ ਲਾਲਾ ਮਚੀ ਹੁੰਦੀ ਹੈ। ਜਿਵੇਂ ਹੀ ਅਮਰੀਕਾ 'ਚ ਤੁਸੀਂ TRUCKING COMPANY active ਕਰਾਉਂਦੇ ਜੇ, ਬਸ ਉਸ ਤੋਂ ਬਾਅਦ ਤੇ ਫਿਰ ਸਮਝੋ ਕਿ ਤੁਹਾਡਾ ਜਿਹੜਾ ਉਹ ਨੰਬਰ ਉੱਤੇ ਰਜਿਸਟਰਡ ਹੈ, ਉਹਦੇ ਉੱਤੇ ਕਾਲਾਂ ਤੇ ਕਾਲਾਂ, ਕੋਈ 200-300 ਕਾਲ ਤੇ ਆ ਜਾਂਦੀ ਹੈ। ਅਗਰ ਬਿਜ਼ਨਸ ਤੁਹਾਡਾ ਹੈ, ਅਗਰ ਮੈਂ ਗਲਤ ਨਹੀਂ ਹਾਂ, ਟਰੱਕਿੰਗ ਵਾਲੇ ਜਿੰਨੇ ਮੇਰੇ ਲਿਸਨਰ ਨੇ, ਮੇਰੇ ਪਿਆਰ ਕਰਨ ਵਾਲੇ ਨੇ, ਮਿਲਣ ਵਰਤਣ ਵਾਲੇ ਨੇ, ਜਿਹੜੇ ਆਂਦੇ ਜਾਂਦੇ ਆ ਕਿਤੇ ਆ ਜਾਂਦੇ ਨੇ ਇੱਥੇ ਮਿਲਣ ਲਈ Radio ਸਟੇਸ਼ਨ, ਇਹ ਉਹਨਾਂ ਦਾ ਦੱਸਣਾ ਹੈ। ਤੇ ਇਹ ਮੈਂ ਇਹ ਦੱਸਣਾ ਔਰ ਮਿਸਾਲ ਇਹ ਬਿਆਨ ਕਰਨ ਦਾ ਮਕਸਦ ਇਹ ਸੀ, ਕਿੱਦਾਂ ਜਦੋਂ TRUCKING COMPANY ਖੋਲ੍ਹੇ, ਇਹ 200-300 ਕਾਲਾਂ ਜਿਹੜੀਆਂ ਆਉਂਦੀਆਂ ਨੇ, ਇਹਨਾਂ ਚੋਂ ਇਹ ਚੁਣਾਵ ਕੀਤਾ ਜਾ ਸਕੇ ਕਿ ਜਾਅਲੀ ਕਾਲ ਕਿਹੜੀ ਹੈ ਤੇ ਅਸਲੀ ਕਿਹੜੀ?
ਜੀ, ਸ਼ੁਰੂ ਵਿੱਚ ਤਾਂ ਮੇਰੀ ਰਿਕਮੈਂਡੇਸ਼ਨ ਇਹੀ ਹੋਏਗੀ ਕਿ ਤੁਸੀਂ ਫੋਨ ਜਦੋਂ ਕੰਪਨੀ ਰਜਿਸਟਰ ਕਰਾਓ ਤੇ 2-3 ਦਿਨ ਵਾਸਤੇ ਸਿਰਫ ਇਹ ਸੋਚੋ ਕਿ ਜਿੰਨੀ ਕਾਲਾਂ ਆਣੀਆਂ, ਉਹ ਸਾਰੀ 2 ਨੰਬਰ ਕਾਲਾਂ ਆਣੀਆਂ। ਸਭ ਦਾ ਐਕਸਪੀਰੀਅੰਸ ਇਦਾਂ ਦਾ ਹੈਗਾ, ਪਰ ਅਨਫੋਰਚੂਨੇਟਲੀ ਸਿਸਟਮ ਇਦਾਂ ਦਾ ਹੈਗਾ ਕਿ ਜਦੋਂ ਤੁਸੀਂ ਕੰਪਨੀ ਰਜਿਸਟਰ ਕਰਾਉਂਦੇ ਹੋ, ਤੁਸੀਂ FMCSA ਤੇ ਆਪਣਾ ਫੋਨ ਨੰਬਰ ਪਾਉਂਦੇ ਹੋ ਤੇ ਉਹ ਬੇਸਿਕਲੀ ਹੁੰਦਾ ਬ੍ਰੋਕਰ ਵਾਸਤੇ ਤੇ ਉਹਨਾਂ ਲੋਕਾਂ ਵਾਸਤੇ ਜਿਨ੍ਹਾਂ ਨੇ ਫੋਨ ਕਰਕੇ ਤੁਹਾਡੇ ਨਾਲ ਕਨਫਰਮੇਸ਼ਨ ਕਰਨੀ ਹੈ।
ਠੀਕ ਹੈ।
ਪਰ ਉਹਦੇ 'ਚ ਬਹੁਤ ਸਾਰੇ ਇਸ ਤਰ੍ਹਾਂ ਦੇ ਵੀ ਬਿਜ਼ਨੈਸਸ ਨੇ ਜਿਹੜੇ ਮਤਲਬ ਮੈਂ ਕਹਾਂਗਾ ਦੋ ਨੰਬਰ ਬਿਜ਼ਨਸ ਨੇ, ਉਹ ਵੀ ਤੁਹਾਨੂੰ ਅਪਰੋਚ ਕਰਨਾ ਚਾਹੁੰਦੇ ਨੇ, ਕਿਉਂਕਿ ਉਹ ਵੀ ਚਾਹੁੰਦੇ ਨੇ ਕਿ ਤੁਹਾਨੂੰ ਕੋਈ ਥੋੜ੍ਹਾ ਬਹੁਤਾ ਪੈਸਿਆਂ ਦਾ ਨੁਕਸਾਨ ਦੇ ਦਿੱਤਾ ਜਾਵੇ।
ਦਾਅ ਲਾਉਣ والے۔
ਉਹਦੀ ਮੇਰੀ ਰਿਕਮੈਂਡੇਸ਼ਨ ਇਹੀ ਹੈ ਕਿ ਜਿਹੜੀ ਪਹਿਲੇ ਜਿਹੜੇ 4-5 ਦਿਨ ਨੇ ਨਾ, ਉਹ ਤੁਸੀਂ ਫੋਨ ਨੂੰ ਜ਼ਰਾ ਨਾ ਹੀ ਚੱਕੋ, ਜਾਂ ਚੱਕੋ ਤੇ ਉਹਨਾਂ ਨੂੰ ਕਹਿ ਦਿਓ ਭਾਈ ਇਹ ਡਿਸਪੈਚ ਦਾ ਆਫਿਸ ਆ ਤੇ ਮੈਂ ਨਹੀਂ ਹੈਗਾ ਇਨਫੋਰਮੇਸ਼ਨ ਦੇਣ ਵਾਲਾ, ਮੈਂ ਤੇ ਇਹੀ ਕਰਦਾ ਜਿਹੜੇ ਆਪਣੇ ਨੰਬਰ ਨੇ ਜਦੋਂ ਵੀ ਕੰਪਨੀ ਰਜਿਸਟਰ ਹੁੰਦੀ ਆ। ਦੂਸਰੀ ਗੱਲ, ਜੇ ਕਿਸੇ ਕਿਸਮ ਦੀ ਤੁਸੀਂ ਪ੍ਰੋਡਕਟ ਲੈਣੀ ਹੋਵੇ, ਫੋਰ ਐਗਜ਼ਾਮਪਲ ਇੰਸ਼ੋਰੈਂਸ ਲੈਣੀ ਹੋਏ, ELD ਲੈਣੀ ਹੋਏ, ਜਾਂ ਜਿਸ ਵਾਸਤੇ ਉਹ ਡਿਫਰੈਂਟ ਲੋਕੀ ਕਾਲਾਂ ਕਰਦੇ ਨੇ, ਉਹ ਮੇਕ ਸ਼ੋਰ ਕਰੋ ਉਹ ਤੁਸੀਂ ਉਹਨਾਂ ਕਾਲਾਂ ਤੋਂ, ਇਨਬਾਊਂਡ ਕਾਲ ਤੋਂ ਨਾ ਲਓ। ਤੁਸੀਂ ਆਪਣੀ ਜਿਹੜੇ ਲੋਕਲ ਨੇ, ਜਿਹੜੇ ਕੋਈ ਵੀ ਤੁਹਾਡੇ ਲੋਕਲ ਨੇ ਜਾਂ ਕਿਸੇ ਜਾਣਨ ਵਾਲੇ ਨੇ ਰਿਕਮੈਂਡ ਕੀਤੇ ਨੇ, ਉਹਨਾਂ ਨਾਲ ਤੁਸੀਂ ਡੀਲ ਕਰੋ। ਉਹਦਾ ਬੈਨੀਫਿਟ ਇਹ ਹੁੰਦਾ, ਜਿਹੜੇ ਔਨ the phone ਜਿਹੜਾ ਇੰਸ਼ੋਰੈਂਸ ਕੰਪਨੀਆਂ ਨੇ ਜਾਂ ਔਨ the phone ਜਿਹੜੀ ਤੁਹਾਨੂੰ ਡਿਫਰੈਂਟ ਕੰਮ ਕਰਕੇ ਦਿੰਦੀਆਂ ਨੇ, ਉਹਨਾਂ ਦੀ ਕੋਈ ਲਿਖਤ ਪੜਤ ਤੁਹਾਡੇ ਸਾਹਮਣੇ ਅੱਗੇ ਨਹੀਂ ਹੁੰਦੀ ਨਾ।
ਠੀਕ ਹੈ।
ਤੇ ਜੇ ਲੋਕਲ ਕੰਪਨੀ ਹੋਏ, ਇੰਸ਼ੋਰੈਂਸ ਦੀ ਹੋਏ ਜਾਂ IRP ਦੀ ਕੰਪਨੀ ਹੋਏ ਜਾਂ ਪੇਪਰ ਵਰਕ ਦੀ ਕੰਪਨੀ ਹੋਏ ਜਾਂ ਕਿਸੇ ਚੀਜ਼ ਦੀ, ELD ਦੀ ਕੰਪਨੀ, ਤੁਸੀਂ ਜਾ ਕੇ ਉਹਨਾਂ ਨੂੰ ਮਿਲ ਸਕਦੇ ਹੋ, ਉਹਨਾਂ ਨੂੰ ਗੱਲਬਾਤ ਕਰ ਸਕਦੇ ਹੋ, ਉਹਨਾਂ ਦਾ ਪ੍ਰੋਪਰ ਆਫਿਸ ਹੈਗਾ। ਇੱਕ ਚੀਜ਼ ਹੈ। ਤੇ ਦੂਸਰੀ ਚੀਜ਼ ਜਿਹੜੀ ਮੈਂ ਦੱਸਾਂਗਾ, ਜਦੋਂ ਵੀ ਇਹ ਕਾਲ ਕਰਦੇ ਨੇ, ਮੋਸਟਲੀ ਜਿਹੜੇ ਦੋ ਨੰਬਰ ਕਾਲਾਂ ਹੁੰਦੀਆਂ ਨੇ, ਉਹ ਇਸ ਤਰ੍ਹਾਂ ਪ੍ਰਿਟੈਂਡ ਕਰਦੇ ਨੇ ਜਿਵੇਂ ਉਹ ਕਿਸੇ ਗਵਰਨਮੈਂਟ ਆਫਿਸ ਤੋਂ ਕਾਲ ਕਰ ਰਹੇ ਨੇ। ਅੱਛਾ। ਜਦੋਂ ਕਾਲਾਂ ਵੀ ਆਉਂਦੀਆਂ ਜਾਂ ਈਮੇਲ ਵੀ ਆਉਂਦੀ ਹੈ ਜਾਂ ਕਿਸੇ ਕਿਸਮ ਦਾ ਡਾਕੂਮੈਂਟੇਸ਼ਨ ਵੀ ਆਉਂਦੀ ਹੈ, ਮੇਰੇ ਕੋਲ ਵੀ ਹੁਣ ਪੇਪਰ ਵਰਕ ਪਿਆ ਜਿਹਦੇ ਤੇ ਜੇ ਤੁਸੀਂ ਉਹਨੂੰ ਦੇਖੋ ਤੇ ਇਦਾਂ ਲੱਗਦਾ ਜਿਵੇਂ ਕਿਸੇ ਗਵਰਨਮੈਂਟ ਆਫਿਸ ਤੋਂ ਆਇਆ। ਤੇ ਮੇਰੀ ਰਿਕਮੈਂਡੇਸ਼ਨ ਹੈ, ਇਦਾਂ ਦੇ ਕੋਈ ਟੈਕਸਟ ਆਏ ਜਾਂ ਕਾਲ ਆਏ ਜਾਂ ਈਮੇਲ ਆਏ, ਉਦੋਂ ਕਦੀ ਨਾ ਚੱਕੋ। ਜੇ ਆ ਜਾਏ ਤੇ ਮੇਕ ਸ਼ੋਰ ਕਰੋ ਤੁਸੀਂ ਆਪਣੀ ਫੋਨ ਨੂੰ ਖੋਲ ਕੇ ਜੇ ਕੋਈ ਚੀਜ਼ ਚੈੱਕ ਵੀ ਕਰਨੀ ਤੇ ਨਵਾਂ ਬਰਾਊਜ਼ਰ ਖੋਲ ਕੇ ਉਹਦੇ 'ਚ ਵੈਬਸਾਈਟ ਪਾਓ ਗਵਰਨਮੈਂਟ ਵਾਲੀ ਤੇ ਫਿਰ ਚੈੱਕ ਕਰੋ।
ਠੀਕ ਹੈ।
ਦੂਸਰੀ ਗੱਲ ਜਿਹੜੀ ਮੈਂ ਤੁਹਾਨੂੰ ਦੱਸਾਂਗਾ, ਜਿਹੜੀ ਬਹੁਤ ਆਪਾਂ ਪਹਿਲਾਂ ਸ਼ਾਇਦ ਡਿਸਕਸ ਵੀ ਕੀਤੀ ਹੈ, WhatsApp hack ਹੋ ਜਾਂਦਾ ਹੈ। ਉਹ ਤੁਹਾਨੂੰ ਕਹਿਣਗੇ ਕਿ ਜੀ ਅਸੀਂ ਤੁਹਾਨੂੰ ਇੱਕ ਕੋਡ ਭੇਜਿਆ, ਉਹ ਮੈਨੂੰ ਦੱਸੋ ਮਾੜਾ ਜਿਹਾ ਤਾਂ ਕਿ ਮੈਂ ਤੁਹਾਡਾ ਕੰਮ ਅੱਗੇ ਦੇਖਾਂ ਕਿ ਮਤਲਬ ਗੱਲਾਂ ਬਾਤਾਂ ਕੋਈ ਨਾ ਕੋਈ ਏਦਾਂ ਦੀ ਗੱਲ ਕਰਾਂ।
ਹਾਂ।
ਉਹਦੇ 'ਚ ਤੁਸੀਂ ਕਦੀ ਕਿਸੇ ਨੂੰ ਕੋਡ ਨਾ ਦਿਓ। ਜੇ ਕੋਡ ਗਲਤੀ ਨਾਲ ਦੇ ਵੀ ਦਿਓ, ਉਹ ਤੋਂ ਪਹਿਲਾਂ ਆਪਣੇ WhatsApp ਦੇ ਅੰਦਰ ਟੂ ਸਟੇਜ ਵੈਰੀਫਿਕੇਸ਼ਨ ਲਾ ਦਿਓ। ਖਾਲੀ WhatsApp ਦੇ ਅੰਦਰ ਤੁਸੀਂ ਪਾਸਵਰਡ ਵੀ ਲਾ ਸਕਦੇ ਹੋ। ਜੇ ਤੁਹਾਡਾ ਕੋਈ WhatsApp hack ਵੀ ਕਰ ਲਓ, ਉਹਦੇ ਬਾਅਦ ਵੀ ਉਹਨੂੰ ਪਾਸਵਰਡ ਚਾਹੀਦਾ ਉਹਨੂੰ ਖੋਲਣ ਵਾਸਤੇ। ਆਪਣੇ ਬਹੁਤ ਬਜ਼ੁਰਗ ਨੇ ਜਿਨ੍ਹਾਂ ਨਾਲ ਹੋਇਆ, ਉਹਨਾਂ ਨੂੰ WhatsApp ਉਹਨਾਂ ਦਾ ਹੈਕ ਕਰ ਲਿਆ, ਫਿਰ ਉਹਨਾਂ ਦੇ ਕੰਟੈਕਟ ਨੂੰ ਮੈਸੇਜ ਕਰ ਕਰਕੇ ਕਹਿੰਦੇ ਜੀ ਮੈਂ ਟਰੱਕ ਕਾਬੂ ਆ ਗਿਆ, ਟਰੱਕ ਤੋਂ ਪ੍ਰੋਬਲਮ ਆ ਗਈ ਹੈ, ਟਰੱਕ ਦਾ ਐਕਸੀਡੈਂਟ ਹੋ ਗਿਆ ਤੇ ਸਾਨੂੰ ਜ਼ੈਲ ਕਰ ਦਿਓ ਪੈਸੇ ਤੇ ਮੈਂ ਤੁਹਾਨੂੰ ਜ਼ੈਲ ਕਰ ਦਾਂਗਾ। ਤੇ ਡੈਫੀਨਿਟਲੀ ਉਹ ਪੜ੍ਹਦੇ ਹੋਣੇ ਪੁਰਾਣੀ ਇਨਫੋਰਮੇਸ਼ਨ, ਉਹਨਾਂ ਨੂੰ ਪਤਾ ਹੈ ਕਿ ਇਹਨਾਂ ਦਾ ਕਿੱਦਾਂ ਦਾ ਤਾਲੁਕ ਹੈ, ਕਿੰਨੀ ਵਾਰੀ ਗੱਲ ਹੋਈ, ਕੀ ਗੱਲਬਾਤ ਹੋਈ, ਕਿੱਦਾਂ ਇੱਕ ਦੂਜੇ ਨੂੰ ਮਤਲਬ ਗੱਲਬਾਤ ਕਰਦੇ, ਹੈਲੋ ਕਰਦੇ, ਸਰ ਕਰਦੇ।
ਇਹ ਚੀਜ਼ਾਂ ਤੋਂ ਡੈਫੀਨੇਟਲੀ ਬਚਣ ਵਾਸਤੇ ਇਹ ਦੋ ਤਿੰਨ ਟੋਟਕੇ ਨੇ ਕਿ ਨੰਬਰ 1 ਤੇ ਸ਼ੁਰੂ 'ਚ ਕੋਸ਼ਿਸ਼ ਕਰੋ ਕਿ ਉਹਦੇ ਨਾਲ ਡੀਲ ਕਰੋ ਜਿਹਨੂੰ ਫਿਜ਼ੀਕਲੀ ਤੁਸੀਂ ਉਹਦੇ ਆਫਿਸ ਜਾ ਕੇ ਮਿਲ ਸਕਦੇ ਹੋ।
ਠੀਕ ਹੈ।
ਦੂਸਰੀ ਚੀਜ਼ ਜਿਹਨੂੰ ਮੈਂ ਰਿਵਾਈਜ਼ ਕਰ ਰਿਹਾ, ਕਦੀ ਕਿਸੇ ਨੂੰ ਕੋਈ ਕਹੇ ਨਾ ਕੋਡ ਆਇਆ ਤੁਹਾਡੇ ਫੋਨ ਤੇ, ਮੈਨੂੰ ਕੋਡ ਦਿਓ, ਉਹ ਤੇ ਬਿਲਕੁਲ ਨਹੀਂ ਦੇਣਾ।
ਠੀਕ ਹੈ।
ਤੇ ਤੀਸਰੀ ਚੀਜ਼ ਜਿਹੜੀ ਹੈ, ਜਿਹੜਾ ਵੀ ਕੋਈ ਤੁਹਾਨੂੰ ਲੱਗਦਾ ਕੋਈ ਇਨਫੋਰਮੇਸ਼ਨ ਤੁਹਾਨੂੰ ਲੱਗਦੀ ਹੈ ਲੈਜਿਟ ਇਨਫੋਰਮੇਸ਼ਨ ਹੈ, ਉਹ ਕਦੀ ਉਹਦਾ ਲਿੰਕ ਕਲਿੱਕ ਨਾ ਕਰੋ। ਨਵਾਂ ਵੈਬਸਾਈਟ ਖੋਲ ਕੇ, ਨਵਾਂ ਪੇਜ ਖੋਲ ਕੇ, ਸਫਾਰੀ ਦਾ, ਗੂਗਲ ਦਾ, ਉਹਦੇ ਤੇ ਟਾਈਪ ਕਰਕੇ ਉਦੋਂ ਫਿਰ ਕਨੈਕਟ ਕਰੋ। ਇਹ ਦੋ ਤਿੰਨ ਚੀਜ਼ਾਂ ਨੇ ਬਹੁਤ ਇੰਪੋਰਟੈਂਟ ਨੇ। ਤੇ ਚੌਥੀ ਚੀਜ਼ ਜਿਹੜੀ ਹੈ, ਜਿਹੜੇ ਵੀ ਨੰਬਰ ਤੋਂ ਕਾਲ ਆਏ ਜਾਂ ਈਮੇਲ ਆਏ ਜਾਂ ਜਿਹੜਾ ਵੀ ਹੈ, ਉਹਨੂੰ ਇੱਕ ਵਾਰੀ ਗੂਗਲ ਜ਼ਰੂਰ ਕਰੋ। ਗੂਗਲ ਕਰੋਗੇ ਤਾਂ ਪਤਾ ਲੱਗ ਜਾਂਦਾ ਹੈ, ਮਤਲਬ ਇਹ ਨਹੀਂ ਕਿ 100%, ਪਰ ਤੁਹਾਨੂੰ ਇੱਕ ਆਈਡੀਆ ਜਿਹਾ ਹੋ ਜਾਂਦਾ ਕਿ ਇੱਕ ਨੰਬਰ ਹੈਗਾ ਜਾਂ ਦੋ ਨੰਬਰ ਆਫਿਸ ਤੋਂ ਕਾਲ ਆਇਆ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ। ਸ਼ਾਹ ਜੀ, ਕੀ ਇਹ ਕੰਮ ਕਿੱਦਾਂ ਕਰਦੇ ਨੇ? ਪਹਿਲਾਂ ਤਾਂ ਮੈਂ ਪੁੱਛਾਂਗਾ, ਤੇ ਕੀ ਇਹਨਾਂ ਮੁਲਕਾਂ ਦੇ ਵਿੱਚ ਇਹ ਕੰਮ ਐਡਾ ਆਸਾਨ ਆ ਕਿ ਹਰ ਦੂਜਾ ਬੰਦਾ ਜਿਹੜਾ ਇਹ ਕੰਮ ਕਰੀ ਫਿਰਦਾ ਹੈ, ਸਕੈਮਰਸ ਟਾਈਪ ਹੋ ਰਿਹਾ, ਜਾਅਲੀ ਕਾਲਾਂ ਔਰ ਦਾਅ ਦੱਪਾ ਲਾਉਣ ਵਾਲਾ? ਕੁਝ ਇਹਦੇ ਬਾਰੇ ਤੇ ਚਾਨਣਾ ਪਾਇਓ।
ਜੀ, ਇਹ ਜਿਵੇਂ ਆਪਾਂ ਜੌਬ ਕਰਦੇ ਨਾ, ਆਪਾਂ ਮਤਲਬ ਟਰੱਕ ਚਲਾਉਂਦੇ ਆ ਜਾਂ ਟਰੱਕ ਵੇਚਦੇ ਆ ਜਾਂ ਜਿਹੜਾ ਵੀ ਬਿਜ਼ਨਸ ਕਰਦੇ ਆ, ਇਹ ਇੱਕ ਪ੍ਰੋਪਰ ਬਿਜ਼ਨਸ ਹੈਗਾ। ਇਸ ਕੰਟਰੀਆਂ 'ਚ ਸੈਟਅਪ ਨਹੀਂ ਹੈਗਾ, ਪਰ ਜਿਵੇਂ ਸਾਡੇ ਕੰਟਰੀਆਂ 'ਚ ਇਹ ਸਿਸਟਮ ਸੈਟਅਪ ਆ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਿਵੇਂ ਆਪਾਂ ਕੋਈ ਬਿਜ਼ਨਸ ਕਰਦੇ ਨਾ, ਜਿਵੇਂ ਫੋਰ ਐਗਜ਼ਾਮਪਲ ਮੈਂ ਟਰੱਕ ਚਲਾਉਣਾ, ਜੇ ਮੇਰੇ ਕੋਲ ਕੋਈ ਨਵਾਂ ਬੰਦਾ ਆਏਗਾ, ਉਹ ਕਹੇਗਾ ਭਾਜੀ ਟਰੱਕ ਕਿੱਦਾਂ ਚਲਾਉਂਦੇ ਹੋ? ਆਪਾਂ ਉਹਦੀ ਪੂਰੀ ਇੱਕ ਸਿਸਟਮ ਬਣਾਇਆ ਹੁੰਦਾ। ਇਸ ਤਰ੍ਹਾਂ ਹੁਣ ਇਹ ਜਿਹੜੇ ਲੋਕੀ ਕਾਲਾਂ ਕਰਕੇ ਜਿਹੜੇ ਪੈਸੇ ਕੱਢਦੇ ਨੇ, ਇਹਨਾਂ ਨੇ YouTube ਤੇ ਚੈਨਲ ਬਣਾਏ ਨੇ। ਤੁਸੀਂ YouTube ਤੇ ਚੈਨਲ ਤੇ ਜਾ ਕੇ ਤੁਸੀਂ ਦੇਖ ਸਕਦੇ ਹੋ ਕਿ how to do this business. For example, ਮੈਂ ਦੇਖ ਰਿਹਾ ਸੀ, ਉਹਨਾਂ ਨੇ ਚੈਨਲ 'ਚ ਪਾਇਆ ਸੀ ਕਿ ਪਹਿਲਾਂ ਤੁਸੀਂ ਜੀਮੇਲ 200 ਜੀਮੇਲਾਂ ਕ੍ਰੀਏਟ ਕਰੋ, ਕਿਉਂਕਿ ਜਿਹੜਾ ਜੀਮੇਲ ਆ ਉਹਦੇ ਤੇ ਤੁਸੀਂ ਇੱਕ ਲਿਮਿਟ ਤੋਂ ਜ਼ਿਆਦਾ ਈਮੇਲ ਨਹੀਂ ਭੇਜ ਸਕਦੇ।
ਅੱਛਾ।
ਤੇ ਡਾਟਾ ਜਿਹੜਾ FMCSA ਦਾ ਸਾਰਾ ਆਨਲਾਈਨ ਅਵੇਲੇਬਲ ਆ, 8-9 ਹਜ਼ਾਰ ਕੰਟੈਕਟ ਨੇ, ਡਾਊਨਲੋਡ ਕਰ ਲਓ। ਉਹਦੇ ਬਾਅਦ 200 ਈਮੇਲਾਂ ਕ੍ਰੀਏਟ ਕਰਕੇ ਹਰ ਈਮੇਲ ਤੋਂ 2-200 ਈਮੇਲਾਂ ਕਰੋ। ਉਹਦੇ ਬਾਅਦ ਜਿਹੜਾ ਰਿਸਪਾਂਸ ਆ ਜਾਏ ਤੇ ਉਹਨੂੰ ਕਿਸ ਤਰ੍ਹਾਂ ਤੁਸੀਂ ਹੈਂਡਲ ਕਰਨਾ, ਯਾਨੀ ਇੱਕ ਜਿਵੇਂ ਕਹਿੰਦੇ ਨਾ
ਵਾਰਦਾਤ ਕਰਨ ਦਾ ਪੂਰਾ ਤਰੀਕਾ।
ਜੀ, ਪੂਰਾ ਉਹਨਾਂ ਨੇ ਤਰੀਕਾ ਦੱਸਿਆ ਆਨਲਾਈਨ ਕਿ ਤੁਸੀਂ ਕਿੱਦਾਂ ਇਹ ਕੰਮ ਕਰਨਾ ਤੇ ਕਿੱਦਾਂ, ਈਵਨ ਇਹ ਵੀ ਦੱਸਿਆ ਹੈ ਕਿ what language, ਕਿੱਦਾਂ ਦੀ ਲੈਂਗੁਏਜ ਤੁਸੀਂ ਯੂਜ਼ ਕਰਨੀ ਹੈ। ਤੇ ਉਹਨਾਂ ਨੂੰ ਜੇ 8000 9000 ਉਹਨਾਂ ਨੇ ਈਮੇਲਾਂ ਭੇਜੀਆਂ, ਉਹਨਾਂ ਨੂੰ ਸਿਰਫ ਇੱਕ ਬੰਦਾ ਚਾਹੀਦਾ।
ਔਰ ਤੁਸੀਂ ਉਹ ਨਹੀਂ ਬਣਨਾ।
ਤੁਸੀਂ ਉਹ ਨਹੀਂ ਬਣਨਾ। ਜੇ ਤੁਸੀਂ ਉਹ ਬਣ ਗਏ ਤੇ ਦੇਖੋ, ਇੱਕ ਹੁੰਦਾ ਹੈ ਅਨਨੋਇੰਗਲੀ ਪ੍ਰੋਬਲਮ ਚ ਆਣਾ, ਇੱਕ ਹੁੰਦਾ ਤੁਸੀਂ ਆਪ ਉਸ ਪ੍ਰੋਬਲਮ ਚ ਇਨੀਸ਼ੀਏਟ ਕਰਦੇ ਹੋ, ਕਿਉਂਕਿ ਉਹਨਾਂ ਨੇ ਤੇ ਇਨਬਾਊਂਡ ਕੀਤਾ ਨਾ, ਹੁਣ ਤੁਸੀਂ ਇਨੀਸ਼ੀਏਟ ਕਰਨਾ, ਉਹਨਾਂ ਨੂੰ ਕੰਟੈਕਟ ਬੈਕ ਕਰਨਾ। Sometime it's too good to be true. ਜਿਵੇਂ ਕਈ ਵਾਰੀ ਮੈਸੇਜ ਆਉਂਦਾ ਜੀ ਮੇਰੇ ਕੋਲ ਡਰਾਈਵਰ ਅਵੇਲੇਬਲ ਨੇ ਤੇ ਉਹਨਾਂ ਦਾ 8 ਇਅਰ ਦਾ ਐਕਸਪੀਰੀਅੰਸ ਆ। ਬੰਦਾ ਕਹਿੰਦਾ ਕਿ ਬਹੁਤ ਵੱਡੀ ਗੱਲ ਹੈ ਜੇ 8 ਸਾਲ ਦਾ ਐਕਸਪੀਰੀਅੰਸ ਹੈ ਡਰਾਈਵਰ ਦਾ ਤੇ ਕਲੀਅਰ ਐਕਸਪੀਰੀਅੰਸ ਆ। ਜਾਂ ਇਦਾਂ ਦੀ ਕੋਈ ਚੀਜ਼ ਆਏਗੀ ਜੀ ਸਾਡੇ ਕੋਲ ELD devices ਨੇ ਜਿਹਦੇ ਚ ਅਸੀਂ ਇਹ ਚੀਜ਼, ਇਹ ਚੀਜ਼, ਇਹ ਚੀਜ਼ ਫ੍ਰੀ ਦੇ ਰਹੇ ਹਾਂ।
ਹੁਣ ਲਾਸਟ ਟਾਈਮ ਅਸੀਂ ਗੱਲ ਕੀਤੀ ਸੀ, ਸਾਡੇ ਕੋਲ AT&T ਦਾ ਜਿਹੜੀ ਡਿਵਾਈਸ ਸੀਗੀ, AT&T ਦੇ ਸਾਡੇ ਜਿਹੜੇ ਸਾਡੇ ਇੰਟਰਵਿਊ ਚ ਆਏ ਸੀ, ਉਹ ਐਕਸਪਲੇਨ ਕਰਦੇ ਸੀ। ਹੁਣ ਇੱਕ ਲੈਜਿਟ ਬਿਜ਼ਨਸ ਆ, ਇੱਕ ਤੁਸੀਂ ਇਨਬਾਊਂਡ ਆ ਰਹਾ, ਉਹਦਾ ਤੁਹਾਨੂੰ ਕੋਈ ਪਤਾ ਨਹੀਂ, ਕੋਈ ਰਿਵਿਊਜ਼ ਨਹੀਂ, ਕੋਈ ਚੀਜ਼ਾਂ ਨਹੀਂ ਹੈਗੀਆਂ। ਇਹ ਤੇ ਗੱਲ ਛੱਡੋ, ਉਹਨਾਂ ਨੇ ਵੈਬਸਾਈਟ ਆਪਣੀ YouTube ਤੇ ਇਦਾਂ ਦੀ ਵੀ ਸਿਸਟਮ ਲਾਏ ਨੇ ਕਿ ਤੁਸੀਂ ਬੇਸਿਕਲੀ ਜੇ ਕਿਸੇ ਰੈਗੂਲਰ ਵੈਬਸਾਈਟ ਸਰਚ ਕਰਨੀ ਹੋਏ ਨਾ, ਫੋਰ ਐਗਜ਼ਾਮਪਲ, ਮੈਂ ਤੁਹਾਨੂੰ ਬਹੁਤ ਛੋਟੀ ਜਿਹੀ ਐਗਜ਼ਾਮਪਲ, ਜੇ ਤੁਸੀਂ DMV ਦੀ ਵੈਬਸਾਈਟ ਵੀ ਸਰਚ ਕਰਨੀ ਹੋਏ ਨਾ, ਉਹ DMV ਦੀ ਵੈਬਸਾਈਟ ਦੇ ਉੱਤੇ ਇਹਨਾਂ ਨੇ ਸਪਾਂਸਰਡ ਲਿੰਕ ਪਾਏ ਨੇ। ਤੁਸੀਂ ਸਪਾਂਸਰਡ ਲਿੰਕ ਨੂੰ ਕਲਿੱਕ ਕਰੋਗੇ ਤੇ ਰਾਈਟ ਅਵੇ ਤੁਸੀਂ ਉਹਨਾਂ ਦੀ ਵੈਬਸਾਈਟ ਤੇ ਚਲੇ ਜਾਓਗੇ। ਉਹਨਾਂ ਦੀ ਵੈਬਸਾਈਟ ਇਦਾਂ ਹੀ ਲੱਗੇਗੀ ਜਿਹੜੀ ਇੱਕ ਗਵਰਨਮੈਂਟ ਦੀ ਵੈਬਸਾਈਟ ਹੋਏਗੀ ਜਾਂ ਲੈਜਿਟ ਵੈਬਸਾਈਟ ਹੋਏਗੀ।
ਹਨੇਰ ਹੈ।
ਜੀ, ਉਹਨਾਂ ਨੇ ਈਮੇਲ ਐਡਰੈਸ, ਜਿਹੜੇ ਵੈਬਸਾਈਟ ਐਡਰੈਸ ਜਾਂ ਈਮੇਲ ਐਡਰੈਸ, ਉਹ ਵੀ ਇਦਾਂ ਦੇ ਬਣਾਏ ਹੋਏ ਨੇ, usdotapproval@gmail.com ਜਾਂ usdot approval at, ਯਾਨੀ ਤੁਸੀਂ ਲੱਗੇਗਾ ਤੁਹਾਨੂੰ ਬਹੁਤ ਇਹ ਚੀਜ਼ਾਂ ਜਿਹੜੀਆਂ ਡੈਫੀਨਿਟਲੀ ਬਹੁਤ ਚੈਲੰਜੇਬਲ ਨੇ, ਬਟ ਹੁਣ ਇਹਨਾਂ ਦਾ ਇੰਨਾ ਜ਼ਿਆਦਾ ਕੰਮ ਚੱਲ ਪਿਆ ਹੈ ਕਿ ਜਿਵੇਂ ਰੋਟੀ ਬਣਾਉਣ ਦੀ ਤਰਕੀਬ ਜਾਂ ਕਿਸੇ ਖਾਣ ਬਣਾਉਣ ਦੀ ਜਿਹੜੀ ਰੈਸਪੀ ਦੀ ਹੁੰਦੀ, ਉਹ ਹੁਣ ਇਦਾਂ ਦੀ ਰੈਸਪੀਆਂ ਟਰੱਕਿੰਗ ਲੋਕਾਂ ਨੂੰ
ਵਾਰਦਾਤ ਕਰਨ ਦੀਆਂ ਇਹ ਚੱਲ ਰਹੀ। ਦੱਸੋ, ਇਹ ਵੀ ਕੰਟੈਂਟ ਹੈ ਜੀ, ਹਨੇਰ ਹੀ। ਅੱਛਾ, ਅਫਸੋਸ ਹੀ ਕੀਤਾ ਜਾ ਸਕਦਾ ਹੈ ਇਹੋ ਜਿਹੇ
ਸਰ, ਉਹਨਾਂ ਦੇ ਯਕੀਨ ਨਹੀਂ ਕਰੋਗੇ, ਮੈਂ ਇੱਕ ਵੀਡੀਓ ਏਦਾਂ ਦੀ, ਦੋ ਤਿੰਨ ਵੀਡੀਓ ਦੇਖੀਆਂ, ਉਹਨਾਂ 'ਚ ਹਜ਼ਾਰਾਂ ਫਾਲੋਅਰ ਨੇ। ਉਹ ਓਪਨਲੀ ਦੱਸਦੇ ਨੇ, ਯਾਰ ਤੁਸੀਂ ਏਦਾਂ ਕੰਮ ਕਰੋ ਤੇ ਏਦਾਂ ਪੈਸੇ ਤੁਸੀਂ ਦਿਨੇ 'ਚ 100 ਡਾਲਰ, 200 ਡਾਲਰ ਤੁਸੀਂ ਬਣਾ ਸਕਦੇ ਹੋ। ਤੇ ਇੱਕ ਮੁੰਡੇ ਨੇ ਤੇ ਈਵਨ ਇੱਕ ਦਿਨ 'ਚ 800 ਡਾਲਰ ਬਣਾ ਕੇ ਦਿਖਾਏ ਆਨਲਾਈਨ। ਤੇ ਦੇਖੋ, ਮੈਂ ਕਾਲਾਂ ਕੀਤੀਆਂ, ਏਦਾਂ ਈਮੇਲਾਂ ਕੀਤੀਆਂ ਤੇ ਮੈਂ 800 ਡਾਲਰ ਡੇਲੀ ਦੇ ਬਣਾ ਰਿਹਾ। 800 ਡਾਲਰ ਡੇਲੀ ਦਾ ਮਤਲਬ ਤੁਸੀਂ ਦੇਖੋ ਕਿੰਨਾ ਹੁੰਦਾ, 2.5 ਲੱਖ ਰੁਪਇਆ।
ਦੱਸੋ, ਇਹ ਵਾਰਦਾਤ ਕਰਨ ਵਾਸਤੇ ਮੁਜਰਮ ਤਿਆਰ ਕਰਨ ਡਏ ਨੇ ਸੁਸਾਇਟੀ 'ਚ, ਹੱਕ ਹਲਾਲ ਦੀ ਕਮਾਉਣ ਵਾਲਾ ਤਾਂ ਕੋਈ ਰਾਹ ਨਹੀਂ। ਮਾਫੀ ਚਾਹਵਾਂਗਾ ਜੀ, ਅੱਗੇ ਚੱਲਾਂਗੇ। ਸ਼ਾਹ ਸਾਹਿਬ, ਇਹ ਦੱਸੋ ਕਿ ਡੀਜ਼ਲ ਪ੍ਰਾਈਸਿਸ, ਲੋਡ ਪ੍ਰਾਈਸਿਸ ਬਾਰੇ ਕੀ ਅਪਡੇਟ ਹੈ ਔਰ ਇਹ ਕੰਮ ਕਿੱਦਾਂ ਕੋਈ ਬਿਹਤਰ ਹੋਇਆ ਕੋਈ, ਇਸ ਬਾਰੇ ਅਪਡੇਟ ਕਰੋ ਹਾਂ।
ਜੀ, ਗੁੱਡ ਨਿਊਜ਼ ਹੀ ਹੈਗੀ ਹਰ ਪਾਸੇ, as compare to last month ਬਹੁਤ ਗੁੱਡ ਨਿਊਜ਼ ਆ ਰਹੀ ਆ। ਆਪਾਂ ਡੀਜ਼ਲ ਪ੍ਰਾਈਸਿਸ ਤੋਂ ਸ਼ੁਰੂ ਕਰਦੇ ਹਾਂ।
ਠੀਕ ਹੈ।
ਡੀਜ਼ਲ ਪ੍ਰਾਈਸ ਜਿਹੜੀ ਆ ਹੋਰ ਡਾਊਨ ਹੋ ਗਈ ਆ, ਹੁਣ $3.45 ਐਵਰੇਜ ਆ ਰਹੀ ਹੈ ਇਨ US, ਜਿਹਦੇ ਚ ਆਲਮੋਸਟ ਮੈਂ ਕਹਾਂਗਾ 3 ਸੈਂਟ ਘੱਟ ਹੋ ਗਈ ਹੈ as compare to last month.
ਠੀਕ ਹੈ।
ਤੇ ਤੁਹਾਨੂੰ ਪਤਾ ਜਿਹੜੀ ਸਾਡੇ ਡੀਜ਼ਲ ਪ੍ਰਾਈਸ ਹੀ ਹੈਗੀ, ਉਹ ਸਭ ਤੋਂ ਵੱਡਾ ਡਿਟਰਮੀਨੈਂਟ ਹੁੰਦਾ ਹੈ ਪ੍ਰੋਫਿਟੇਬਿਲਿਟੀ ਚ ਟਰੱਕਿੰਗ ਬਿਜ਼ਨਸ ਚ। ਜੇ ਆਪਾਂ ਡਰਾਈ ਲੋਡ ਦੀ ਗੱਲ ਕਰੀਏ ਤੇ ਡਰਾਈ ਲੋਡ ਦੀ ਤੇ ਬਹੁਤ ਹੀ ਅੱਛੀ ਨਿਊਜ਼ ਆ। 2 ਵੀਕ ਪਹਿਲਾਂ ਡਾਲਰ, 2 ਮੰਥ ਪਹਿਲਾਂ ਡਾਲਰ ਅਪ੍ਰੈਲ ਚ ਡਾਲਰ 96 ਸੀਗਾ। ਲਾਸਟ ਮੰਥ ਜਿਹੜਾ ਸੀਗਾ ਮਈ ਚ ਡਾਲਰ 99 ਤੇ ਆ ਗਿਆ ਸੀ, ਅਸੀਂ ਲੁੱਡੀਆਂ ਪਾਉਂਦੇ ਸੀ। ਹੁਣ ਥੋੜਾ ਜਿਹਾ ਹੋਰ ਬੈਟਰ ਹੋ ਗਿਆ। ਸਪੌਟ ਮਾਰਕੀਟ ਜਿਹੜਾ ਹੈ ਅੱਜ ਦੀ ਡੇਟ 'ਚ ਜੂਨ ਦੇ ਮਹੀਨੇ 'ਚ $2.05 ਤੇ ਆ ਗਿਆ।
ਠੀਕ ਹੈ।
ਤੇ ਇਹ 6, 7, 8 ਸੈਂਟ ਜਿਹੜਾ ਉੱਤੇ ਆ ਗਿਆ, ਮੈਂ ਇਹ ਨਹੀਂ ਕਹਿ ਰਿਹਾ ਕਿ ਬਹੁਤ ਵਧੀਆ ਹੋ ਗਿਆ, ਪਰ ਇਹਦੇ 'ਚ ਐਟਲੀਸਟ ਜਿਵੇਂ ਆਪਾਂ ਗੱਲ ਕਰਦੇ ਸੀ ਲਾਸਟ ਟਾਈਮ, 10 ਤੋਂ 15 ਸੈਂਟ ਉੱਤੇ ਜਾਣਾ, ਤੇ 5 ਸੈਂਟ ਆ ਗਿਆ, ਤੇ ਮੇਰੇ ਬੁੱਕਸ 'ਚ ਹੁਣ ਵੀ ਆਲਮੋਸਟ 10 ਸੈਂਟ ਦੀ ਜਿਹੜੀ ਆ ਅਪਡੇਟ ਹੋਣੀ ਆ from now till 20th to 25th of June. ਹੁਣ 5 ਦਿਨ ਅੱਗੇ ਪਿੱਛੇ ਹੋ ਸਕਦੇ ਨੇ, ਪਰ ਫਾਰ ਸ਼ੋਰ ਇਹ ਵਧਣਾ ਹੀ ਆ।
ਠੀਕ ਹੈ।
ਜੇ ਆਪਾਂ ਰੀਫਰ ਵੱਲ ਜਾਈਏ ਤੇ ਰੀਫਰ ਦਾ ਕੰਮ ਥੋੜਾ ਜਿਹਾ ਡਾਊਨ ਹੈਗਾ, $2.36 ਤੇ ਆ ਗਿਆ ਸੀ, ਅੱਜ ਡਾਊਨ ਹੋ ਕੇ $2.35 ਤੇ ਆ ਗਿਆ। ਪਰ ਜੇ ਫਲੈਟ ਬੈਡ ਤੇ ਜਾਈਏ ਤੇ ਫਲੈਟ ਬੈਡ ਦਾ ਬਹੁਤ ਵਧੀਆ ਹੋ ਗਿਆ, $2.58 ਤੇ ਚੱਲਦਾ ਸੀ, 57 ਸੈਂਟ ਤੇ ਚੱਲਦਾ ਸੀ, ਅੱਜ ਜਿਹੜਾ ਜੂਨ ਚ $2.61 ਤੇ ਹੋ ਗਿਆ।
ਠੀਕ ਹੈ।
ਤੇ ਮਤਲਬ ਟੂਵਰਡਸ ਦਾ ਗੁੱਡ, ਬਿਹਤਰੀ ਆ ਰਹੀ ਹੈ ਹੁਣ। ਬਿਹਤਰੀ ਨਾਲ ਹੀ ਹੁਣ ਜਿਹੜੇ ਚਾਈਨਾ ਦੇ ਜਹਾਜ਼ ਨੇ, ਉਹ ਅਗਲੇ ਵੀਕ ਲੈਂਡ ਕਰਨਾ ਸ਼ੁਰੂ ਹੋ ਜਾਣਗੇ, ਜਿਹੜਾ ਬੈਨੀਫਿਟ ਹੋ ਰਿਹਾ ਉਦੋਂ ਵੀ ਹੋ ਜਾਏਗਾ।
ਆਉਣ ਨੂੰ ਜਾ ਰਿਹਾ ਕੰਮ।
ਫਿਰ ਇੰਗਲਿਸ਼ ਲਰਨਿੰਗ ਪ੍ਰੋਫੀਸ਼ੀਐਂਸੀ ਦੀ ਗੱਲ ਚੱਲਦੀ ਆ, ਉਹਦਾ ਵੀ ਹੋ ਜਾਣਾ। ਫਿਰ ਜਿਹੜੇ ਡਿਫਰੈਂਟ ਵੀਜ਼ਾ ਸੀਗੇ, ਨਾਨ ਡੋਮਿਸਾਈਲ ਵੀਜ਼ਾ, ਉਹਨਾਂ ਦੀ ਵੀ ਥੋੜੀ ਜਿਹੀ ਕਲੀਅਰੈਂਸ ਹੋ ਰਹੀ ਹੈ, ਉਹ ਵੀ ਬਿਹਤਰ ਹੋ ਜਾਏਗੀ। But end of the day ਜਿਹੜੀ ਟਰੱਕਿੰਗ ਇੰਡਸਟਰੀ ਜਿਹੜੀ ਹੈ, ਉਹ ਰੈਗੂਲਰ ਟਾਈਮ ਵਾਸਤੇ ਜਾ ਰਹੀ ਹੈ। ਮੈਂ ਕਹਾਂਗਾ ਪਹਿਲਾ ਜਿਹੜਾ ਟਾਈਮ ਸੀਗਾ ਉਹ ਬਹੁਤ ਡਾਊਨ ਸੀਗਾ, ਜਿਹੜੇ ਪਿਛਲੇ 2-3 ਮਹੀਨੇ ਨਿਕਲੇ ਨੇ, ਹੁਣ ਜਿਹੜਾ ਰੈਗੂਲਰ ਵਾਸਤੇ ਜਾ ਰਹੀ ਹੈ, ਤੇ ਹੋ ਸਕਦਾ ਹੈ ਰੈਗੂਲਰ ਤੇ ਪਲੱਸ ਤੇ ਵੀ ਚੱਲ ਜਾਏ, ਮਤਲਬ ਰੈਗੂਲਰ ਤੇ ਪੋਜ਼ਿਟਿਵ ਸਾਈਡ ਤੇ।
ਰੱਬ ਕਰੇ, ਰੱਬ ਕਰੇ ਜੀ। ਅਖੀਰ ਤੇ ਇਹ ਦੱਸੋ ਕਿ USA truck sales ਦੀਆਂ ਫਾਈਨੈਂਸਿੰਗ ਡੀਲਜ਼, ਇਸ ਮਾਮਲੇ ਦੇ ਵਿੱਚ ਅੱਜ ਸਾਨੂੰ ਜ਼ਰਾ ਥੋੜੀਆਂ ਚੋਪੜੀਆਂ ਚੋਪੜੀਆਂ, ਸਲੂਣੀਆਂ ਸਲੂਣੀਆਂ ਜਿਹੜੀਆਂ, ਉਹ ਜ਼ਰਾ ਦਿਓ ਜੀ।
ਅਸੀਂ ਜਦੋਂ ਫਾਈਨਾਂਸ ਦੀ ਗੱਲ ਕਰਦੇ ਨਾ, ਫਾਈਨਾਂਸ 'ਚ ਬਹੁਤ ਜ਼ਿਆਦਾ ਚੈਲੰਜਸ ਸੀਗੇ ਸਾਨੂੰ। ਅਸੀਂ ਸੋਚਦੇ ਸੀ ਕਿ ਟਾਈਟ ਬਹੁਤ ਜ਼ਿਆਦਾ ਕੰਮ ਹੋ ਗਿਆ, ਪਰ ਜੇ ਦੇਖਦੇ ਹਾਂ ਜਿਹੜਾ ਕੁਆਲੀਫਾਈਡ ਕਸਟਮਰ ਹੈ ਤੇ ਕੁਆਲੀਫਾਈਡ ਜਿਹੜੇ ਇਕਵਿਪਮੈਂਟ ਆ, ਉਹਦੇ ਵਾਸਤੇ ਜਿਹੜੇ ਫਾਈਨੈਂਸ਼ੀਅਲ ਇੰਸਟੀਟਿਊਸ਼ਨ ਨੇ ਉਹ ਹੁਣ ਵੀ ਰੈਡੀ ਨੇ। ਫੋਰ ਐਗਜ਼ਾਮਪਲ, ਲਾਸਟ 3-4 ਡੇਜ਼ 'ਚ ਜਿਹੜੀ ਅਸੀਂ ਡੀਲਾਂ ਬਣਾਈਆਂ ਨੇ, ਆਲਮੋਸਟ 10-15 ਡੀਲਾਂ ਬਣਾਈਆਂ ਨੇ, ਉਹਦੇ 'ਚ ਜਿਹੜੇ ਨਵੇਂ CDL ਵਾਲੇ ਨੇ, ਮਿਨੀਮਮ 2 ਇਅਰ ਦਾ ਐਕਸਪੀਰੀਅੰਸ ਆ ਤੇ ਉਹਨਾਂ ਕੋਲ 20-25% ਡਾਊਨ ਆ, ਉਹਨਾਂ ਦੀ ਜਿਹੜੀ ਰੇਟ ਆ ਉਹ ਬਹੁਤ ਰੇਟ ਵਧੀਆ ਆ ਰਹੇ ਨੇ। ਮਤਲਬ ਅਨਬਲੀਵੇਬਲ ਰੇਟ ਉਹਨਾਂ ਦੇ ਵਧੀਆ ਆ ਰਹੇ ਨੇ। ਤੇ ਨਾਲ ਹੀ ਜਿਨ੍ਹਾਂ ਕੋਲ ਪੁਰਾਣਾ ਕਮਰਸ਼ੀਅਲ ਐਕਸਪੀਰੀਅੰਸ ਹੈਗਾ, ਉਹ ਹੁਣ ਵੀ ਜ਼ੀਰੋ ਡਾਊਨ ਤੇ ਅਪਰੂਵਲ ਆ ਰਹੀ ਉਹਨਾਂ ਦੀ।
ਕਿਆ ਬਾਤ ਹੈ।
ਤੇ ਆਲਮੋਸਟ 7-8 ਕਸਟਮਰ ਜਿਹੜੇ ਨੇ ਉਹ ਜ਼ੀਰੋ ਡਾਊਨ ਤੇ ਅਪਰੂਵ ਹੋਏ ਨੇ। ਪਰ ਗੱਲ ਉਹੀ ਹੈ, ਜਿਹੜਾ USA truck sale ਚ ਇਕਵਿਪਮੈਂਟ ਆ ਉਹ ਕੁਆਲੀਫਾਈਡ ਇਕਵਿਪਮੈਂਟ ਆ, ਉਹ ਮਤਲਬ ਟੁੱਟਾ ਭੱਜਾ ਇਕਵਿਪਮੈਂਟ ਨਹੀਂ ਹੈਗਾ, ਆਕਸ਼ਨ ਦਾ ਇਕਵਿਪਮੈਂਟ ਨਹੀਂ ਹੈਗਾ। ਅਸੀਂ ਜਿਹੜਾ ਮੇਜਰ ਫਲੀਟਾਂ ਤੋਂ ਲੈ ਕੇ ਆਂਦੇ, ਨਹੀਂ ਤੇ ਜਿਵੇਂ ਇੰਟਰਨੈਸ਼ਨਲ ਆ, ਇੰਟਰਨੈਸ਼ਨਲ ਸਪਲਾਈਡ ਇਕਵਿਪਮੈਂਟ ਆ ਜਾਂ ਪੈਕਰ ਸਪਲਾਈਡ ਇਕਵਿਪਮੈਂਟ ਆ, ਕਿਉਂਕਿ ਅਸੀਂ ਪੈਕਰ ਦੇ ਵੀ ਇੰਡੀਪੈਂਡੈਂਟ ਡੀਲਰ ਆ। ਇਹ ਚੀਜ਼ਾਂ ਜਿਹੜੀਆਂ ਨੇ ਇਹ ਬਹੁਤ ਕਾਊਂਟ ਕਰਦੀਆਂ ਨੇ। ਇਹ ਜਦੋਂ ਬੈਂਕ ਐਨਾਲਾਈਜ਼ ਕਰਦਾ ਹੈ, ਉਹਨਾਂ ਨੂੰ ਵੀ ਆਪਣਾ ਬਿਜ਼ਨਸ ਇੱਕ ਤਰ੍ਹਾਂ ਦੀ, ਜਦੋਂ ਤੁਸੀਂ ਕ੍ਰੈਡਿਟ ਐਪਲੀਕੇਸ਼ਨ ਪਾਉਂਦੇ ਹੋ, ਇੱਕ ਕਾਰ ਨਹੀਂ ਖਰੀਦ ਰਹੇ ਤੁਸੀਂ, ਕਮਰਸ਼ੀਅਲ ਇਕਵਿਪਮੈਂਟ ਖਰੀਦ ਰਹੇ ਹੋ। ਤੇ ਇਹ ਬੇਸਿਕਲੀ ਕੰਮ ਇੱਕ ਕਮਰਸ਼ੀਅਲ ਪ੍ਰੋਪੋਜੀਸ਼ਨ, ਬਿਜ਼ਨਸ ਪ੍ਰੋਪੋਜੀਸ਼ਨ ਜਾਂਦੀ ਹੈ ਬੈਂਕ ਨੂੰ, ਜਿਹੜੀ ਬੈਂਕ ਉਹਨੂੰ ਸਟੱਡੀ ਕਰਦਾ ਹੈ ਕਿ ਯਾਰ ਇਹਨਾਂ ਦਾ ਆਪਣਾ ਐਕਸਪੀਰੀਅੰਸ ਕਿੱਦਾਂ ਹੈਗਾ, ਇਕਵਿਪਮੈਂਟ ਕਿੱਦਾਂ ਹੈਗਾ, ਮਾਰਕੀਟ ਕਿੰਨੀ ਹੈਗੀ, ਇਹਨਾਂ ਦੇ।
ਜਿਹੜਾ ਡਿਸਪੈਚ ਦੇ ਕੰਟਰੈਕਟ ਕਿਹਦੇ ਨਾਲ ਨੇ ਤੇ ਕਿੰਨੇ ਮਾਈਲ ਚਲਾਣਗੇ ਸਾਲ ਦੇ ਤੇ ਕਿੰਨੀ ਇਨਕਮ ਹੋਏਗੀ, ਉਹ ਸਾਰੀ ਚੀਜ਼ਾਂ ਕੈਲਕੂਲੇਟ ਕਰਕੇ ਜਿਹੜਾ ਨਾ اک ਅਪਰੂਵਲ ਦਿੰਦਾ ਹੈ। ਤੇ ਉਹਦੇ ਚ ਅਸੀਂ ਬਹੁਤ ਜਿਹੜਾ ਉਹਦੇ ਚ ਪੋਜ਼ਿਟਿਵ ਆ, ਕਿਉਂਕਿ ਸਾਡੇ ਕੋਲ ਜਿਹੜੇ ਬੈਂਕ ਜੁੜੇ ਨੇ ਉਹ ਟਾਪ ਦੇ ਬੈਂਕ ਨੇ ਤੇ ਉਹ ਬੈਂਕ ਨੇ ਜਿਹੜੇ ਵਰਕ ਪਰਮਿਟ ਨਾਲ ਵੀ ਅਪਰੂਵਲ ਦੇ ਰਹੇ ਨੇ।
ٹھیک ہے، ਬਿਲਕੁਲ ਠੀਕ ਹੈ। ਸੈਯਦ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਬੜੀ ਬੜੀ ਮਿਹਰਬਾਨੀ ਕਿ ਤੁਸੀਂ ਕੁਝ ਸਮਾਂ ਕੱਢਿਆ ਔਰ ਅੱਜ ਦੀ ਇਹ ਭਰਵੀਂ ਗੱਲਬਾਤ ਹੈ ਜਿਹੜੀ ਇਹ ਕੀਤੀ। Thank you so much. ਤੁਹਾਡੀ ਸਿਹਤ ਤੰਦਰੁਸਤੀ ਵਾਸਤੇ ਬਹੁਤ ਸਾਰੀਆਂ ਦੁਆਵਾਂ।
Thank you ਜੀ ਸਭ ਨੂੰ, ਨਮਸਕਾਰ, ਅਸਲਾਮ ਅਲੈਕੁਮ ਤੇ ਸਤਿ ਸ਼੍ਰੀ ਅਕਾਲ ਜੀ।
ਜੀ, ਬੜੀ ਬੜੀ ਮਿਹਰਬਾਨੀ। ਇਹ ਸਨ ਜੀ USA truck sales ਤੋਂ ਸੈਯਦ ਸਾਹਿਬ, ਜਿਨ੍ਹਾਂ ਦੇ ਨਾਲ ਅੱਜ ਦੀ ਗੱਲਬਾਤ ਹੈ ਜਿਹੜੀ ਉਹ ਅਸੀਂ ਤੁਹਾਡੇ ਤੱਕ ਪਹੁੰਚਦੀ ਕੀਤੀ। ਸੋ ਆਉਂਦੀ ਮੁਲਾਕਾਤ ਹੈ ਜਿਹੜੀ ਉਹਦੇ ਤੱਕ ਹੁਣ ਮੈਨੂੰ ਮਸੂਦ ਮੱਲ੍ਹੀ ਨੂੰ Punjabi Radio USA ਔਰ USA truck sales ਦੇ ਇਸ ਪਲੇਟਫਾਰਮ ਤੋਂ ਦਵੋ ਇਜਾਜ਼ਤਾਂ। ਆਉਂਦੀ ਮੁਲਾਕਾਤ ਤੱਕ ਲਈ ਤੁਹਾਡਾ, ਮੇਰਾ, ਸਾਡਾ ਸਾਰਿਆਂ ਦਾ ਰੱਬ ਰਾਖਾ।